ਆ ਬੁਰਸ਼ ਪਿਆ ਫੜੀ, ਉਹ ਕਿਤੇ ਪੈਰ ਗਿਆ। ਚਾਹ ਲਿਆ ਮਿਸਤਰੀ ਬਣਾ ਕੇ।
ਮਿਸਤਰੀ ਨੂੰ ਤਾਂ ਚਾਹ ਲਿਆ ਦਾਂਗੇ, ਕੋਈ ਨਹੀਂ, ਤੁਸੀਂ ਲੱਗੇ ਰਹੋ।
ਮਿਸਤਰੀ ਚਾਹ ਕਿਹੜੀ ਪੀਊਗਾ?
ਆਪਾਂ ਘਰ ਦੇ ਮਿਸਤਰੀ ਹਾਂ।
ਬਿਸਕੁਟ ਨਾਲ ਖਾ ਲਓਗੇ, ਪੀ ਲਓਗੇ ਚਾਹ ਜੀ ਕਿ ਨਹੀਂ ਨਹੀਂ?
ਲੋੜ ਨਹੀਂ ਹੈਗੀ ਮਿਸਤਰੀ ਦੀ ਨੂੰ, ਘਰੇ ਇਹ ਆਪਾਂ ਕਰ ਸਕਦੇ ਹਾਂ ਇਹ ਕੰਮ।
ਹੂੰ।
ਵਾਸ਼ਿੰਗ ਮਸ਼ੀਨ 'ਚ ਇਹ ਪਾਣੀ ਜੇ ਨਾ ਨਿਕਲਦਾ ਹੋਵੇ, ਆਹ ਖੋਲ੍ਹ ਲਿਆ ਕਰੋ ਬਸ, ਐਂ ਖੋਲ੍ਹ ਕੇ ਸਾਫ਼ ਕਰ ਦਿਓ ਬਸ, ਤਾਰਾਂ ਨਾਲ ਸਾਫ਼ ਕਰਿਓ, ਕਿਤੇ ਤਾਰਾਂ ਵੀ ਸਾਫ਼ ਕਰ ਦਿਓ।
ਕਿਤੇ ਮੇਰੀ ਮਾਤਾ ਦਾ ਸਫਾਇਆ ਹੋਵੇ।
ਦੇਖੋ ਹੈ ਹੈ ਇਹਦੇ ਵਿੱਚ
ਆਹ ਦੇਖੋ ਪਾਣੀ ਦੇਖੋ ਕਿਵੇਂ ਨਿਕਲਦਾ, ਫਿਰ ਇਹ ਜਾਮ ਹੋ ਜਾਂਦਾ ਜੇ ਇਹ ਨਾ ਸਾਫ਼ ਕਰੇ। ਇਹਦਾ ਮਹੀਨੇ ਕੁ ਬਾਅਦ ਸਾਫ਼ ਕਰਦੇ ਇਹਨੂੰ। ਤੇ ਕਿੰਨਾ ਰੁਕਿਆ ਹੋਇਆ ਤੇ ਪਾਣੀ।
ਇਹਦੀ ਭੈਣ ਦੀ ਲਾਨੇ ਨੂੰ ਕੀ ਚੱਲਣ ਦੇਣਾ ਤੂੰ।
ਮਿਸਤਰੀ ਨੂੰ ਕਿੱਥੇ ਆਪਾਂ ਦੋ ਤਿੰਨ ਸੌ ਰੁਪਇਆ ਦੇਵਾਂਗੇ, ਇਹ ਕਿੱਥੇ ਆਪਦੇ ਆਪ ਕਰ ਲੈਣਾ ਕੰਮ।
ਆਹ ਤਾਂ ਵਿੱਚ ਰੋੜੀ
ਉਹ ਆਹੋ ਰੈਡੀ।
ਉਹ ਦੇਖ ਮੋਟਰ 'ਚ ਨਾ ਉਹ ਕਰ ਦਿਓ ਤਾਰਾਂ 'ਚ। ਹਾਂ ਦੇਖੋ ਕਿੰਨਾ ਪਾਣੀ ਰੁਕਿਆ ਹੋਇਆ ਸੀਗਾ। ਇਹ ਤਾਂ ਸਫਾਈ ਆਪਾਂ ਆਪ ਵੀ ਕਰ ਸਕਦੇ ਹਾਂ, ਕਿੰਨੀ ਗਾਦ ਨਿਕਲ ਰਹੀ ਆ। ਇਹੀ ਚੀਜ਼ਾਂ ਨੇ।
ਇਹ ਤਾਂ ਜਾਲੀ ਤਾਂ ਉਹ ਉੱਪਰ ਦਾ ਨੇ ਖੋਲਣ ਦੀ ਲੋੜ ਨਹੀਂ, ਆਹੀ ਢੱਕਣ ਖੋਲ ਕੇ ਕਰ ਦੇਣਾ ਗੱਲ ਜਿਹੜੀ।
ਬਾਬਾ ਤੇਰੇ ਜਿਹੜਾ ਉਹਦੇ ਵਿੱਚੋਂ ਭੈਣ ਚੋਦਾ ਡੂਢ ਕਿਲੋ ਦਾ ਉਹ 'ਚ ਹੀ ਨਿਕਲਿਆ।
ਨਹੀਂ ਨਹੀਂ, ਉਹ ਢੱਕਣ ਖੋਲ ਕੇ, ਉਹ ਢੱਕਣ ਖੋਲ ਕੇ ਹੀ ਹੁੰਦਾ ਉਹ ਅਸਲ। ਗੱਡੀ ਕਿਹਦੀ ਆ ਗਈ?
ਜਿਪਸੀ ਹੁੰਦੀ ਆਪਣੇ ਡੰਗਰ ਤੋਂ ਵਾਸਤੇ ਕੱਖ ਲੈ ਕੇ।
ਡੰਗਰ ਨੂੰ ਕੱਖ ਪਾਉਣ ਵਾਸਤੇ ਹਰਾ ਪਿਆ ਉਹ ਚੋਂ ਆਉਂਦਾ ਪਾਣੀ।
ਅੱਛਾ, ਨੰਬਰ ਨੰਬਰਦਾਰ ਕੀ, ਰਾਮਪੁਰ ਵਾਲੇ ਨੰਬਰਦਾਰਾਂ ਦੀ ਹੈ ਪੀਤੀ ਹੋਈ ਦੀ।
ਹੂੰ। ਹੂੰ।
ਸੋਹਣਾ ਐ ਸਾਫ਼ ਹੋ ਗਈ।
ਆ ਫੋਨ ਦੇ, ਫੋਨ ਫੋਨ।